ਕਾਂਗਰਸ ਪਾਰਟੀ ਨੇ ਡਾਕਟਰ ਧਰਮਵੀਰ ਗਾਂਧੀ ਨੂੰ ਪਟਿਆਲਾ ਤੋਂ ਲੋਕ ਸਭਾ ਦੀ ਟਿਕਟ ਦਿੱਤੀ ਆ। ਜਿਹੜੇ ਕਾਂਗਰਸ ਦੇ ਵਰਕਰ ਨੇ ਤੇ ਕਾਂਗਰਸ ਦੇ ਲੀਡਰ ਨੇ, ਉਹ ਨਾਰਾਜ਼ ਨੇ। ਅੱਜ ਰਾਜਪੁਰਾ ਦੇ ਵਿੱਚ ਇੱਕ ਵੱਡਾ ਇਕੱਠ ਕੀਤਾ ਗਿਆ ਕਾਂਗਰਸੀਆਂ ਵੱਲੋਂ, ਤੇ ਇਸ ਇਕੱਠ ਦੇ ਵਿੱਚ ਕੀ ਫੈਸਲਾ ਹੋਇਆ ਤੇ ਕੀ ਕਹਿੰਦੇ ਨੇ ਕਾਂਗਰਸ ਦੇ ਵਰਕਰ, ਡਾਕਟਰ ਧਰਮਵੀਰ ਗਾਂਧੀ ਦੀ ਸਪੋਰਟ ਕਰਨਗੇ ਜਾਂ ਨਹੀਂ ਸਪੋਰਟ ਕਰਨਗੇ? ਕਾਂਗਰਸ ਦੇ ਜਿਹੜੇ ਪਟਿਆਲਾ ਜ਼ਿਲ੍ਹੇ ਦੇ ਵਰਕਰ ਨੇ, ਉਹਨਾਂ ਲੀਡਰਾਂ ਦੇ ਨਾਲ ਜੁੜੇ ਹੋਏ, ਜਿਹੜੇ ਕਹਿੰਦੇ ਨੇ ਕਿ ਡਾਕਟਰ ਧਰਮਵੀਰ ਗਾਂਧੀ ਨਹੀਂ, ਟਕਸਾਲੀ ਪਰਿਵਾਰਾਂ ਦੇ ਵਿੱਚੋਂ ਜਾਂ ਵਰਕਰਾਂ ਦੇ ਵਿੱਚੋਂ ਕਿਸੇ ਬੰਦੇ ਨੂੰ ਟਿਕਟ ਦੇਣੀ ਸੀ, ਆਪਣੇ ਨਾਲ ਨੇ। ਅੱਜ ਕੀ ਫੈਸਲਾ ਲਿਆ ਤੁਸੀਂ ਇੱਥੇ?
ਅਸੀਂ ਬਾਈਕਾਟ ਕਰ ਰਹੇ ਜੀ।
ਅਸੀਂ ਤਾਂ ਫੈਸਲਾ ਇਹੀ ਲਿਆ ਜੀ, ਅਸੀਂ ਜਿਹੜਾ ਇਹ ਅੱਜ ਸਾਡਾ ਰਾਜਾ ਵੜਿੰਗ ਜੀ ਪ੍ਰਧਾਨ ਕਹਿ ਕੇ ਗਿਆ ਵੀ ਅਸੀਂ ਇਹਦਾ ਬਿਲਕੁਲ ਸਮਰਥਨ ਨਹੀਂ ਦਿੰਦੇ, ਅਸੀਂ ਇਹਦਾ ਪੁਰਜ਼ੋਰ ਵਿਰੋਧ ਕਰਾਂਗੇ। ਅਸੀਂ ਧਰਮਵੀਰ ਗਾਂਧੀ ਦੇ ਨਾਲ, ਅਸੀਂ ਕਾਂਗਰਸ ਪਾਰਟੀ ਦੇ ਨਾਲ ਆ, ਪਰ ਕਾਂਗਰਸ ਹਾਈ ਕਮਾਂਡ ਦਾ ਅਸੀਂ ਜਿਹੜਾ ਫੈਸਲਾ ਲਿਆ ਇਹਦੀ ਨਿਖੇਧੀ ਕਰਦੇ ਆ। ਧਰਮਵੀਰ ਗਾਂਧੀ ਦੇ ਅਸੀਂ ਬਿਲਕੁਲ ਨਾਲ ਨਹੀਂ, ਅਸੀਂ ਉਹਦੇ ਡਟ ਕੇ ਵਿਰੋਧ ਕਰਾਂਗੇ।
ਵਿਰੋਧ ਕਰਾਂਗੇ, ਹਾਂ।
ਹੁਣ ਤੁਸੀਂ ਡਾਕਟਰ ਗਾਂਧੀ ਨੂੰ ਵੋਟ ਪਾਓਗੇ ਨਹੀਂ ਨਾ ਪਵਾਓਗੇ?
ਨਹੀਂ, ਅਸੀਂ ਉਹਦਾ ਵਿਰੋਧ ਕਰਾਂਗੇ ਜੀ।
ਵੋਟ ਤੁਸੀਂ ਅਸੀਂ ਬੂਥ ਨਹੀਂ ਲੱਗਣ ਦੇਂਗੇ, ਉਸਕੀ ਬੂਥ ਨਹੀਂ ਲੱਗਣ ਦੇਂਗੇ ਅਸੀਂ।
ਅਸੀਂ ਵੋਟ
ਉਹ ਕੰਮ ਕਰ ਦਾਂਗੇ ਅਸੀਂ।
ਅਸੀਂ ਪਿੰਡਾਂ ਦੇ ਵਿੱਚ ਤਾਂ ਬੂਥ ਨਹੀਂ ਲੱਗਣਾ।
ਸਾਡੇ ਨਾਲ ਤੇ ਕਾਂਗਰਸ ਪਾਰਟੀ ਨੇ ਡਰਾਮਾ ਕਰਕੇ ਰੱਖਿਆ ਹੋਇਆ। ਜਿਹੜੇ ਬੰਦੇ, ਜਿਹੜੇ ਵਰਕਰ 50-50 ਸਾਲ ਦੇ ਨਾਲ ਜੁੜੇ ਹੋਏ ਆ, ਉਹਨਾਂ ਨੂੰ ਛੱਡ ਕੇ ਤੀਏ ਤਿਕੜੇ ਪਾਰਟੀ ਦਾ ਬੰਦਾ ਲਿਆ ਕੇ ਸਾਡੇ ਸਿਰ ਤੇ ਬਿਠਾ ਦਿਆ। ਕੌਣ ਹੈ ਗਾਂਧੀ? ਅਸੀਂ ਤਾਂ ਜਾਣਦੇ ਵੀ ਨਹੀਂ। ਇਸ ਤੇ ਪਹਿਲਾਂ ਹੀ 5 ਸਾਲ ਰਿਹਾ ਇਹ।
ਤੁਸੀਂ ਕਿਹਨੂੰ ਕਹਿੰਦੇ ਸੀ ਟਿਕਟ ਮਿਲੇ?
ਹਰਦਿਆਲ ਸਿੰਘ ਕੰਬੋਜ ਨੂੰ ਚਾਹੁੰਦੇ ਸੀ।
ਅਸੀਂ ਚਾਹੁੰਦੇ ਸੀ ਵੀ ਟਕਸਾਲੀ ਕਾਂਗਰਸ ਕਿਸੇ ਵੀ ਟਕਸਾਲੀ ਲੀਡਰ ਨੂੰ ਟਿਕਟ ਮਿਲੇ, ਅਸੀਂ ਉਹਦੇ ਨਾਲ ਆ।
ਟਕਸਾਲੀ ਲੀਡਰ ਹੋਏ, ਹਾਂ, ਟਕਸਾਲੀ ਲੀਡਰ ਹੋਏ, ਚਾਹੇ ਲਾਲ ਸਿੰਘ ਹੋਏ, ਚਾਹੇ ਹਰਦਿਆਲ ਸਿੰਘ ਹੋਏ, ਚਾਹੇ ਮਦਨ ਲਾਲ ਜੀ ਹੋਏ, ਕੋਈ ਵੀ ਹੋਵੇ, ਟਕਸਾਲੀ ਲੀਡਰ ਹੁੰਦਾ।
ਨਹੀਂ, ਹੁਣ ਫਿਰ ਜਿਹੜਾ ਅੱਜ ਇੱਥੇ ਪ੍ਰੋਗਰਾਮ ਰੱਖਿਆ ਗਿਆ, ਕਾਂਗਰਸ ਦੇ ਸਾਰੇ ਵੱਡੇ ਲੀਡਰ ਆਏ, ਤੁਹਾਡਾ ਫੈਸਲਾ ਕੀ ਹੋਇਆ ਸਾਰੇ ਇਸ ਇਕੱਠ ਦਾ?
ਉਹਨਾਂ ਦਾ ਕਹਿਣ ਦਾ ਮਤਲਬ ਸੀ ਕਿ ਅਸੀਂ ਗਾਂਧੀ ਦੀ ਸਪੋਰਟ ਕਰੀਏ, ਪਰ ਅਸੀਂ ਨਹੀਂ ਕਰਦੇ। ਚਾਹੇ ਸਾਡੇ ਪ੍ਰਧਾਨ ਸਾਨੂੰ ਵੀ ਕਹੀ ਜਾਏ, ਫਿਰ ਵੀ ਨਹੀਂ ਕਰਦੇ।
ਸਾਡਾ ਇਕੱਠ ਕਰਨ ਦਾ ਮਕਸਦ ਸੀਗਾ ਤਾਂ ਕਿ ਅਸੀਂ ਹਾਈ ਕਮਾਂਡ ਨੂੰ ਦੱਸੀਏ ਵੀ ਜਿਹੜਾ ਤੁਸੀਂ ਫੈਸਲਾ ਲਿਆ, ਤੁਹਾਡਾ ਫੈਸਲਾ ਸਰਾਸਰ ਗਲਤ ਹੈ। ਅਸੀਂ ਹਾਈ ਕਮਾਂਡ ਤੱਕ ਆਪਣੀ ਆਵਾਜ਼ ਪਹੁੰਚਾਉਣ ਵਾਸਤੇ ਜਿਹੜਾ ਅੱਜ ਇਕੱਠ ਕਰਿਆ, ਅਸੀਂ ਕੋਈ ਡਰਾਮਾ ਨਹੀਂ ਕਰਿਆ, ਅਸੀਂ ਟਕਸਾਲੀ ਕਾਂਗਰਸੀਆਂ ਦਾ ਇਕੱਠ ਕਰਿਆ ਹੈ, ਜਿਹੜੇ ਸਾਰੇ ਚਾਹੁੰਦੇ ਸੀ ਵੀ ਕਿਸੇ ਟਕਸਾਲੀ ਨੂੰ ਟਿਕਟ ਮਿਲੇ। ਅਸੀਂ ਨਹੀਂ ਕਹਿੰਦੇ ਵੀ ਹਰਦਿਆਲ ਸਿੰਘ ਨੂੰ ਦਿਓ।
ਨਹੀਂ, ਜਿਹੜੀ ਅੱਜ ਰਾਜਾ ਵੜਿੰਗ ਵੀ ਸਟੇਜ ਦੇ ਉੱਪਰ ਮੌਜੂਦ ਸੀ, ਜਦੋਂ ਉਹ ਕਹਿ ਰਹੇ ਸੀ, ਰਾਜਾ ਵੜਿੰਗ ਨੇ ਕਿਹਾ ਕਿ ਤੁਸੀਂ ਨਾਲ ਤੁਰੋ ਡਾਕਟਰ ਗਾਂਧੀ ਦੇ।
ਰਾਜਾ ਅਸੀਂ ਵਿਰੋਧ ਕਰਿਆ ਜੀ। ਅਸੀਂ ਤਾਂ
ਕਾਂਗਰਸ ਪਾਰਟੀ।
ਤੁਸੀਂ ਰਾਜਾ ਵੜਿੰਗ ਦੇ ਸਾਹਮਣੇ ਵਿਰੋਧ ਕੀਤਾ?
ਬਿਲਕੁਲ ਰਾਜਾ ਵੜਿੰਗ ਦੇ ਸਾਹਮਣੇ ਵਿਰੋਧ ਕਰਿਆ।
ਹਾਂ, ਮੈਂ ਕੀਤਾ,
ਤੁਸੀਂ ਚੈੱਕ ਕਰ ਸਕਦੇ ਹੋ।
ਅਸੀਂ ਰਾਜਾ ਵੜਿੰਗ ਦੇ ਸਾਹਮਣੇ ਕਿਹਾ ਵੀ ਹਾਂ ਵੀ ਧਰਮਵੀਰ ਗਾਂਧੀ ਮੁਰਦਾਬਾਦ, ਅਸੀਂ ਨਾਰੇ ਲਾਏ ਆ, ਲਾਵਾਂਗੇ।
ਡਟ ਕੇ ਕੀਤਾ, ਕੀਤਾ ਨਹੀਂ, ਡਟ ਕੇ ਕੀਤਾ।
ਸਾਨੂੰ ਪ੍ਰਧਾਨ ਨੇ ਰੋਕਿਆ ਵੀ ਹੈ ਕਿ ਤੁਸੀਂ ਨਾ ਬੋਲੋ।
ਅਸੀਂ ਪਿੰਡ ਅਸੀਂ
ਇਹਦੇ ਵਿੱਚ
ਜਿਵੇਂ ਅਸੀਂ ਵੋਟ ਬਾਕੀ ਇਲੈਕਸ਼ਨਾਂ ਦੇ ਵਿੱਚ ਵੋਟ ਮੰਗਣ ਵਾਸਤੇ ਜ਼ੋਰ ਲਾਉਂਦੇ ਆ ਨਾ, ਅਸੀਂ ਇਹਦੇ ਵਿੱਚ ਇਸ ਇਲੈਕਸ਼ਨ ਦੇ ਵਿੱਚ ਗਾਂਧੀ ਦਾ ਵਿਰੋਧ ਕਰਨ ਵਾਸਤੇ ਜ਼ੋਰ ਲਾਵਾਂਗੇ। ਅਸੀਂ ਪਿੰਡ ਪਿੰਡ ਜਾ ਕੇ ਵਿਰੋਧ ਕਰਾਂਗੇ।
ਯਾਨੀ ਕਿ ਤੁਸੀਂ ਕਾਂਗਰਸ ਦੇ ਵਰਕਰ ਹੋ ਕੇ ਕਾਂਗਰਸ ਦੇ ਕੈਂਡੀਡੇਟ ਨੂੰ ਹਰਾਓਗੇ?
ਬਿਲਕੁਲ, ਉਹ ਕਾਂਗਰਸੀ ਨਹੀਂ ਹੈਗਾ, ਉਹ ਕਾਂਗਰਸੀ ਨਹੀਂ ਹੈਗਾ,
ਕੌਣ ਉਹ ਕਾਂਗਰਸ ਕੌਣ ਕਹਿੰਦਾ ਕਾਂਗਰਸ
ਨਹੀਂ, ਹੁਣ ਤਾਂ ਜੁਆਇਨ ਕਰਕੇ।
ਉਹ ਥੋਪਿਆ ਗਿਆ, ਥੋਪਿਆ ਗਿਆ, ਉਹ ਥੋਪਿਆ ਗਿਆ,
ਥੋਪਿਆ ਗਿਆ, ਸਾਡੇ ਤੋਂ ਥੋਪਿਆ ਗਿਆ, ਆਹੀ ਨਹੀਂ ਸਾਡੇ
ਉਹਦਾ ਕੀ ਭਰੋਸਾ,
ਉਹ ਥੋਪਿਆ ਗਿਆ, ਸਾਡਾ ਲੀਡਰ ਨਹੀਂ ਹੈਗਾ।
ਥੋਪਿਆ ਗਿਆ, ਅਸੀਂ ਉਹਦੇ ਨਾਲ ਨਹੀਂ ਖੜ ਸਕਦੇ।
ਮੁੜ ਕੇ 5 ਸਾਲ ਫਿਰ ਆਮ ਆਦਮੀ
ਸਾਡੇ ਵਾਸਤੇ ਤਾਂ ਉਹ ਕਹਿੰਦੇ ਨਹੀਂ।
ਨਹੀਂ, ਐਂ ਦੱਸੋ, ਡਾਕਟਰ ਗਾਂਧੀ ਤੁਹਾਨੂੰ ਪਸੰਦ ਕਿਉਂ ਨਹੀਂ?
ਪਾਰਟੀ ਜਾ ਕੇ ਬਹਿ ਜਾਏ।
ਡਾਕਟਰ ਗਾਂਧੀ ਸਾਨੂੰ ਪਸੰਦ ਹੈ ਨਹੀਂ। ਦੇਖੋ,
ਇਸ ਤੇ
ਇੱਕ ਜਣਾ ਬੋਲੋ, ਇੱਕ ਜਣਾ, ਇੱਕ ਜਣਾ।
ਸੁਣੋ ਸੁਣੋ, ਡਾਕਟਰ ਗਾਂਧੀ, ਮੈਂ ਦੱਸਦਾ, ਉਹ ਪਹਿਲਾਂ ਐਮਪੀ ਬਣਿਆ। ਮੈਨੂੰ ਦੱਸੋ ਵੀ ਕਿਹੜੇ ਪਿੰਡ ਦੇ ਵਿੱਚ ਕੀ ਸਾਡਾ ਉਹਨਾਂ ਸਵਾਰਤਾ, ਸਾਡਾ ਉਹਨਾਂ ਕੀ ਬਣਾਤਾ, ਦੱਸੋ ਅੱਜ ਤੱਕ। ਫਿਰ ਉਲਟਾ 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 ਦੇਖੋ, ਉਹਦੀ ਉਮਰ ਹੋ ਗਈ ਹਨਾ, ਉਹਨਾਂ ਨੂੰ ਇੱਕ ਅੱਖ ਤੋਂ ਵਿਚਾਰਿਆਂ ਨੂੰ ਦਿਖਦਾ ਨਹੀਂ ਹੈਗਾ ਤੇ ਉਹਨਾਂ ਦੀ ਉਮਰ ਹੋ ਗਈ। ਉਹ ਉਲਟਾ ਬਿਆਨ ਦੇਖੋ, ਜਿਹੜਾ ਬੰਦਾ ਜਾਇਜ਼ ਬਿਆਨ ਦੇ ਰਿਹਾ, ਉਹ ਕੱਲ੍ਹ ਨੂੰ ਸਾਡਾ ਕੀ ਕਰੂਗਾ? ਕਹਿੰਦਾ ਮੈਂ ਕਿਸੇ ਦੇ ਸੁੱਖ ਦੁੱਖ ਵਿੱਚ ਨਹੀਂ ਆਣਾ, ਕੋਈ ਬੜੀ ਕਹਿੰਦਾ ਘਟਨਾ ਹੋਊਗੀ ਫਿਰ ਆਊਂਗਾ। ਉਹ ਸਾਡਾ ਕਿੱਧਰ ਦਾ ਹਮਾਇਤੀ ਆ? ਉਹ ਵੱਡੀ ਘਟਨਾ ਦਾ ਇੰਤਜ਼ਾਰ ਕਰ ਰਿਹਾ ਵੀ ਪੰਜਾਬ ਦੇ ਵਿੱਚ ਵੱਡੀ ਘਟਨਾ ਹੋਵੇ ਫਿਰ ਮੈਂ ਜਾਵਾਂ ਉੱਥੇ। ਬਿਲਕੁਲ ਨਹੀਂ, ਅਸੀਂ ਧਰਮਵੀਰ ਗਾਂਧੀ ਦਾ ਵਿਰੋਧ ਕਰਾਂਗੇ, ਡਟ ਕੇ ਕਰਾਂਗੇ।
ਤੁਸੀਂ ਕਹਿ ਰਹੇ ਸੀ, ਤੁਸੀਂ ਕਹਿ ਰਹੇ ਧਰਮਵੀਰ ਗਾਂਧੀ ਦਾ ਵਿਰੋਧ ਕਿਉਂ ਕਰ ਰਹੇ ਹੋ? ਇਸ ਤੇ 5 ਸਾਲ ਪਹਿਲੇ ਉਹ ਕਾਂਗਰਸੀਆਂ ਨੂੰ ਕੀ ਕਹਿੰਦਾ ਸੀ? ਸਾਰੇ ਕਾਂਗਰਸੀ ਨੂੰ ਮਾੜਾ ਕਹਿੰਦਾ ਸੀ। ਆਈ ਉਹਦੇ ਹੱਕ 'ਚ ਕਿਸ ਤਰ੍ਹਾਂ ਚਲੇ ਜਾਈਏ?
ਸਾਡੇ ਕੌਂਸਲਾਂ ਦੇ ਪਰਚੇ ਕਰਾਏ ਹੋਏ ਇਹਨਾਂ ਨੇ।
ਅੱਜ ਤਾਂ ਚੰਗਾ ਕਹਿੰਦੇ ਨੇ ਡਾਕਟਰ
ਪਰਚੇ ਕਰਾਏ ਹੋਏ। ਹਾਂ, ਕੌਣ ਚੰਗਾ ਕਹਿੰਦਾ?
ਕੋਈ ਚੰਗਾ ਨਹੀਂ ਕਹਿ ਰਿਹਾ ਜੀ, ਬਿਲਕੁਲ ਨਹੀਂ।
ਗਾਂਧੀ।
ਕੌਣ ਕਹਿੰਦਾ?
ਵੀ ਜੇ ਡਾਕਟਰ ਗਾਂਧੀ ਨੂੰ ਪਾਰਟੀ ਚੰਗੀ ਲੱਗੀ, ਇਸੇ ਕਰਕੇ ਜੁਆਇਨ ਕੀਤਾ।
ਜੁਆਇਨ ਕੀਤਾ, ਫਿਰ ਨਾਲ ਕੌਣ?
ਮੈਂ ਇਸ ਗੱਲ ਦਾ ਜਵਾਬ ਦਿੰਦਾ।
ਵਰਕਰ ਦੇ ਨਾਲ ਕੋਈ ਨਹੀਂ ਹੈ।
ਤੁਸੀਂ ਕਹਿੰਦੇ ਡਾਕਟਰ ਗਾਂਧੀ ਚੰਗਾ ਕਹਿ ਰਿਹਾ। ਡਾਕਟਰ ਗਾਂਧੀ ਨੂੰ ਕਿਸੇ ਤੁਹਾਡੇ ਪੱਤਰਕਾਰ ਨੇ ਪੁੱਛਿਆ ਵੀ ਐਂ ਕਰਕੇ ਗੱਲ ਆ ਜੀ ਵੀ ਤੁਸੀਂ ਬਾਕੀ ਲੀਡਰਾਂ ਨੂੰ ਨਾਲ ਲੈ ਕੇ ਚਲੋ। ਉਹਨੇ ਜਵਾਬ ਪਤਾ ਕੀ ਸੀਗਾ ਉਹਦਾ? ਤੂੰ ਇਲੈਕਸ਼ਨ ਲੜ ਰਿਹਾ, ਤੈਨੂੰ ਹਾਈ ਕਮਾਂਡ ਨੇ। ਉਹਦਾ ਜਵਾਬ ਸੀਗਾ, ਕਹਿੰਦਾ ਮੇਰੇ ਕਿਹੜਾ ਮੁੰਡੇ ਦਾ ਵਿਆਹ ਰੱਖਿਆ ਹੋਇਆ। ਬਾਈ ਜੀ, ਜਿਹਨਾਂ ਇਲੈਕਸ਼ਨ ਲੜਨੀ ਹੁੰਦੀ ਆ, ਤੁਸੀਂ ਆਪ ਪੱਤਰਕਾਰ ਸਿਆਣੇ ਹੋ, ਲੋਕਾਂ ਦੇ ਘਰ ਜਾਣਾ ਪੈਂਦਾ, ਲੋਕਾਂ ਨੂੰ ਨਾਲ ਜੋੜਨਾ ਪੈਂਦਾ।
ਜੋੜਨਾ ਪੈਂਦਾ।
ਅਸੀਂ ਇਹੋ ਜਿਹੇ ਲੀਡਰ ਤੋਂ ਕਿਆ ਕਿਆ ਉਮੀਦ ਰੱਖ ਸਕਦੇ?
ਹੋ ਸਕਦਾ ਪਾਰਟੀ ਨੂੰ ਲੱਗਦਾ ਹੋਵੇ ਕਿ ਡਾਕਟਰ ਧਰਮਵੀਰ ਗਾਂਧੀ ਪਟਿਆਲਾ ਤੋਂ ਜੇਤੂ ਉਮੀਦਵਾਰ ਨੇ।
ਵੀਰ ਜੀ, ਮੇਰੇ ਤੋਂ ਹੁਣ ਤੁਸੀਂ ਕਿਉਂ ਮੂੰਹ ਖੁਲਾਉਂਦੇ?
ਉਹ ਸੁਪਨੇ 'ਚ ਜੀ, ਸੁਪਨੇ 'ਚ।
ਮੈਂ ਦੱਸਦਾ ਜੀ, ਮੈਂ ਦੱਸਦਾ, ਇੱਥੋਂ ਦੀ ਜਿਹੜੀ ਬੀਜੇਪੀ ਤੋਂ ਕੈਂਡੀਡੇਟ ਮਹਾਰਾਣੀ ਖੜ ਰਹੀ ਆ, ਉਹਨੂੰ ਪਤਾ ਸੀਗਾ ਵੀ ਹਰਦਿਆਲ ਸਿੰਘ ਨੂੰ ਜੇ ਟਿਕਟ ਮਿਲਦੀ ਹੈ ਤਾਂ ਮੈਂ ਹਾਰਦੀ ਹਾਂ। ਠੀਕ ਹੈ ਜੀ। ਇਹ ਹੁਣ ਸਾਰਾ ਦੇਖੋ, ਮਹਾਰਾਣੀ ਪਹਿਲਾਂ ਕਾਂਗਰਸ ਦੇ ਵਿੱਚ ਰਹੀ ਆ, ਪੁਰਾਣੇ ਬੰਦੇ ਨਾਲ ਤਾਲਮੇਲ ਹੈ, ਤਾਂ ਇਹ ਤਾਂ ਸਾਰਾ ਕੁਝ ਸਾਡੇ ਬਾਜਵਾ ਸਾਹਿਬ ਦੀ ਕਿਰਪਾ ਹੋਈ ਆ, ਉਹਨਾਂ ਨੇ ਮਹਾਰਾਣੀ ਨਾਲ ਗਿੱਟ ਧੁੱਪ ਕਰਕੇ ਤਾਂ ਗਾਂਧੀ ਨੂੰ ਟਿਕਟ ਦਵਾਈ ਹੈ।
ਨਹੀਂ, ਕਾਂਗਰਸ ਦੇ ਵਿੱਚ ਧੜੇ ਨੇ ਤੁਹਾਡੀ ਪਾਰਟੀ 'ਚ?
ਨਹੀਂ, ਸਾਡੀ ਪਾਰਟੀ ਧੜੇ ਨਹੀਂ ਦੇ, ਪਰ ਧੜੇ ਹੁਣ ਹਾਈ ਕਮਾਂਡ ਬਣਾ ਰਹੀ ਆ। ਸਾਡੇ ਧੜੇ ਨਹੀਂ ਤੇ ਹੈਗੇ, ਸਾਡੇ ਧੜੇ ਹਾਈ ਕਮਾਂਡ ਬਣਾ ਰਹੀ ਆ।
ਬਾਜਵਾ ਸਾਹਿਬ ਤਾਂ ਆਪ ਕੈਪਟਨ ਅਮਰਿੰਦਰ ਦੇ ਵਿਰੋਧੀ ਨੇ, ਉਹ ਕਿਉਂ ਟਿਕਟ ਦਵਾਉਣਗੇ?
ਵੀਰ ਜੀ, ਉਹ ਬਹੁਤ ਵਿਚਲੀਆਂ ਗੱਲਾਂ ਨੇ, ਜਦੋਂ ਵਿਰੋਧੀ ਸੀਗੇ ਸੀਗੇ।
ਨਹੀਂ, ਤੁਸੀਂ ਵਿਚਲੀ ਗੱਲ ਦੱਸੋ, ਲੋਕਾਂ ਨੂੰ ਵੀ ਪਤਾ ਲੱਗੇ।
ਵਿਚਲੀਆਂ ਗੱਲਾਂ ਇਹ ਨੇ, ਸਾਰੀ ਦੁਨੀਆ ਵਿੱਚ ਰੌਲਾ ਪਿਆ ਬਾਈ ਬਾਜਵਾ ਸਾਹਿਬ ਨੇ ਮਹਾਰਾਣੀ ਤੋਂ 10 ਕਰੋੜ ਰੁਪਇਆ ਲਿਆ, 10 ਕਰੋੜ ਰੁਪਇਆ ਲੈ ਕੇ ਗਾਂਧੀ ਨੂੰ ਦਿੱਤਾ, ਗਾਂਧੀ ਨੇ ਸਾਹਿਬ ਨੇ ਆਪਣੇ ਘਰੇ ਜਾ।
ਨਹੀਂ, ਇਹ ਤਾਂ ਇੱਕ ਤਾਂ ਦੇਖੋ ਕਿ ਅਫਵਾਹਾਂ ਹੁੰਦੀਆਂ ਨੇ, ਇੱਕ ਹੁੰਦਾ ਸਬੂਤ। ਇਸ ਗੱਲ ਦਾ ਕੀ ਸਬੂਤ ਹੈ ਕਿ 10 ਕਰੋੜ ਲਿਆ?
ਨਹੀਂ, ਚਲੋ ਜੇ ਸਾਡੇ ਕੋਲ ਸਬੂਤ ਹੈ, ਤੁਹਾਨੂੰ ਸਬੂਤ ਵੀ ਜ਼ਰੂਰ ਦਵਾਂਗੇ ਅਸੀਂ। ਫਿਲਹਾਲ ਗੱਲ ਹੈ, ਅਫਵਾਹ ਆ, ਹੈ ਰੌਲਾ ਹੈ, ਪਰ ਅਸੀਂ ਸਬੂਤ ਵੀ ਲੱਭਣ ਤੇ ਲੱਗੇ ਹੋਏ, ਸਬੂਤ ਲੱਭ ਕੇ ਦਵਾਂਗੇ ਤੁਹਾਨੂੰ ਅਸੀਂ। ਜਿਹੜਾ ਜਿਹੜਾ ਇੰਨਾ ਇਮਾਨਦਾਰ ਆਪਣੇ ਆਪ ਨੂੰ ਕਹਾਂਦਾ, ਉਹ 9 ਕਰੋੜ ਰੁਪਏ ਦਾ ਉੱਥੇ ਬਣਾ ਰਿਹਾ ਹਸਪੀਟਲ। ਉਹ 9 ਕਰੋੜ ਰੁਪਏ ਕਿੱਥੋਂ ਆਇਆ? ਮਹਿਲਾਂ ਚੋਂ ਆਇਆ ਉਹ। ਕਿੱਥੋਂ ਆਇਆ 9 ਕਰੋੜ ਰੁਪਇਆ? ਉਹ ਮਹਿਲਾਂ ਚੋਂ ਆਇਆ 9 ਕਰੋੜ ਰੁਪਏ, ਹੁਣ ਜਾ ਕੇ ਹਸਪੀਟਲ ਤੇ ਲਾ ਦੇਣਾ। ਉਹ ਕਹਿੰਦਾ ਮੈਂ ਬਹੁਤ ਸਾਫ ਸੁਥਰਾ ਬੰਦਾ।
ਨਹੀਂ, ਦੇਖੋ, ਡਾਕਟਰ ਤਾਂ ਤਰੱਕੀ ਕਰਦੇ ਹੀ ਹੁੰਦੇ ਨੇ।
ਦੱਸੋ ਕਿੱਧਰ ਤੋਂ ਲੋਕਾਂ ਦੀ ਸੇਵਾ ਕਰ ਰਿਹਾ?
ਕਿੰਨੇ ਡਾਕਟਰ ਨੇ ਜਿਹੜੇ ਪਹਿਲਾਂ ਕਲੀਨਿਕਾਂ ਦੇ ਵਿੱਚ ਬੈਠਦੇ ਸੀ ਤੇ ਫਿਰ ਉਹਨਾਂ ਨੇ ਹਸਪੀਟਲ ਬਣਾਏ।
ਨਹੀਂ
ਉਹ ਯਾਨੀ ਕਿ ਇਮਾਨਦਾਰੀ ਦੇ ਨਾਲ ਕੋਈ ਬੰਦਾ ਤਰੱਕੀ ਕਰੇ, ਉਹ ਗੱਲ ਕੋਈ ਹੋਰ ਹੈ।
ਨਹੀਂ, ਮੈਂ ਦੱਸਦਾ ਤੁਹਾਨੂੰ, ਨਹੀਂ, ਕਰਪਸ਼ਨ ਦਾ ਇਲਜ਼ਾਮ ਤਾਂ ਮੈਂ ਤੁਹਾਨੂੰ ਦੱਸਦਾ ਰਿਹਾ ਵੀ ਇੰਨੇ ਸਾਲ ਚ ਕਿੰਨੇ ਸਾਲ ਹੋ ਗਏ ਉਹਨੂੰ ਡਾਕਟਰੀ ਕਰਦੇ ਨੂੰ, ਉਦੋਂ ਦਾ ਹਸਪੀਟਲ ਬਣ ਨਾ ਗਿਆ।
ਕਦੇ ਇਲਜ਼ਾਮ ਤਾਂ ਨਹੀਂ ਲੱਗਿਆ ਡਾਕਟਰ ਗਾਂਧੀ ਤੇ ਕਿ ਕਰਪਸ਼ਨ ਦਾ?
ਹੁਣੇ ਕਿਉਂ ਹਸਪੀਟਲ ਤਿਆਰੀਆਂ ਲੱਗ ਗਈਆਂ? ਹੁਣ ਜਿੱਦਣ ਦਾ 10 ਕਰੋੜ ਰੁਪਏ ਮਿਲ ਗਿਆ, ਉਦੋਂ ਦੀ ਤਿਆਰੀਆਂ ਹੋ ਗਈਆਂ।
ਉਹ ਤੋਂ ਪਹਿਲਾਂ ਤਾਂ ਤਿਆਰੀਆਂ ਹੋਈਆਂ ਨਹੀਂ ਹਸਪੀਟਲ ਦੀਆਂ।
ਤੁਸੀਂ ਸਬੂਤ ਕਦੋਂ ਦਿਓਗੇ ਇਸ ਗੱਲ ਦਾ?
ਕੋਈ ਗੱਲ ਨਹੀਂ, ਅਸੀਂ ਲੱਗੇ ਹੋਏ ਹਾਂ, ਬਹੁਤ ਜਲਦੀ ਦੇਵਾਂਗੇ।
ਤੁਹਾਨੂੰ ਕਿਹਨੇ ਦੱਸਿਆ ਕਿ 10 ਕਰੋੜ?
ਨਹੀਂ, ਲੋਕਾਂ ਦੇ ਵਿੱਚ ਅਸੀਂ ਪਿਕਚਰ ਸਾਨੂੰ ਪਤਾ ਲੱਗਦਾ ਲੋਕਾਂ ਦੇ ਵਿੱਚ।
ਅੱਗ ਲੱਗ ਜੇ ਧੂੰਆਂ ਉੱਠਦਾ ਨਾ
ਵੀਰੇ, ਦੀ ਕਹਾਵਤ ਹੈ, ਦੇਖੋ ਧੂੰਆਂ ਕਿਉਂ ਉੱਠਦਾ?
ਤੁਹਾਨੂੰ ਕਿਵੇਂ ਪਤਾ
ਜੇ ਅੱਗ ਲੱਗਦੀ ਤਾਂ ਧੂੰਆਂ ਉੱਠਦਾ, ਤਾਂ ਧੂੰਆਂ ਉੱਠਦਾ। ਜੇ ਅੱਗ ਲੱਗੀ ਹੈ ਤਾਂ ਹੀ ਧੂੰਆਂ ਉੱਠਦਾ। ਅੱਗ ਲੱਗੀ ਹੈ, ਰੌਲਾ ਪਿਆ ਹੈ।
ਕਿ ਤੁਸੀਂ ਪੈਸੇ ਲੈ ਕੇ ਪੱਤਰਕਾਰੀ ਕਰ ਰਹੇ ਹੋ। ਆਈ ਆ ਜੇ ਕੋਈ ਨਾ ਕੋਈ ਗੱਲ ਹੈ ਤਾਂ ਹੀ ਗੱਲ ਅੱਗੇ ਆ ਰਹੀ ਹੈ।
ਚਲੋ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਜੀ ਰਾਜਪੁਰੇ ਤੋਂ 22 ਨੰਬਰ ਵਾਰਡ ਤੋਂ ਕਾਂਗਰਸ ਪਾਰਟੀ ਵੱਲੋਂ ਮਿਊਨਿਸਪਲ ਕੌਂਸਲਰ।
ਤੁਹਾਡਾ ਨਾਮ?
ਬਲਵਿੰਦਰ ਸਿੰਘ। ਦੇਖੋ, ਅਸੀਂ ਪਿਛਲੇ 15-20 ਸਾਲ ਤੋਂ ਕਾਂਗਰਸ ਪਾਰਟੀ ਦੀ ਸੇਵਾ ਕਰਦੇ ਆ ਰਹੇ ਹਾਂ। ਤੱਪੜ ਵਿਛਾਉਣੇ, ਦਰੀਆਂ ਵਿਛਾਉਣੀਆਂ, ਝੰਡੀਆਂ, ਪੈਂਫਲੇਟ ਲਾਉਣੇ, ਬੜੀ ਦੇਰ ਤੋਂ ਲੱਗੇ ਹੋਏ ਹਾਂ, ਕਾਂਗਰਸ ਪਾਰਟੀ ਦੀ ਸੇਵਾ ਕਰਦੇ ਹਾਂ। ਸ਼ੋਰਟੀ ਹੈ ਜੀ। ਤੇ ਜੇ ਹੁਣ ਹੇਠਾਂ ਤੋਂ ਸਾਡੇ ਜਿਹੜੇ ਵਰਕਰ ਤੇ ਟਕਸਾਲੀ ਪਰਿਵਾਰ ਤੇ ਉਹ ਕਹਿੰਦੇ ਸੀ ਵੀ ਜੀ ਟਿਕਟ ਕਿਸੇ ਟਕਸਾਲੀ ਪਰਿਵਾਰ ਨੂੰ ਦਿੱਤੀ ਜਾਵੇ, ਲੇਕਿਨ ਇਹ ਬਾਹਰ ਤੋਂ ਬੰਦਾ ਲਿਆ ਕੇ ਖੜਾ ਕਰਕੇ ਸਾਡੇ ਪਰ ਥੋਪ ਤਿਆ। ਸਾਡਾ ਵਰਕਰ ਬਹੁਤ ਨਾਰਾਜ਼ ਹੈ। ਜਿਹੜੇ ਅਸੀਂ ਪੁਰਾਣੇ ਵਰਕਰ ਨੇ, ਕੇਸ ਸਾਡੇ ਤੇ ਹੋਣੇ, ਪਰਚੇ ਸਾਡੇ ਤੇ ਹੋਣੇ, ਬੂਥਾਂ ਦੀਆਂ ਲੜਾਈਆਂ ਅਸੀਂ ਲੜਦੇ ਹਾਂ। ਕਾਂਗਰਸ ਪਾਰਟੀ ਦਿਨ ਰਾਤ ਅਸੀਂ ਸਮਰਪਿਤ ਹੈ। ਕੋਈ ਬਾਹਰ ਦਾ ਬੰਦਾ ਲਿਆ ਕੇ ਜਿਹੜਾ ਕਹਿੰਦਾ ਮੈਂ ਵਰਕਰਾਂ ਦੀ ਗੱਲ ਹੀ ਨਹੀਂ ਸੁਣਨੀ, ਮੈਂ ਵਰਕਰਾਂ ਦੇ ਦੁੱਖ ਸੁੱਖਾਂ 'ਚ ਨਹੀਂ ਜਾਣਾ, ਫਿਰ ਸਾਡੀ ਅੰਦਰ ਦੀ ਆਤਮਾ ਉਸ ਬੰਦੇ ਨੂੰ ਕਿਵੇਂ ਵੋਟ ਪਾਊਗੀ? ਅਸੀਂ ਖੁੱਲ੍ਹ ਕੇ ਵਿਰੋਧ ਕਰਦੇ ਹਾਂ। ਅਸੀਂ ਧਰਮਵੀਰ ਗਾਂਧੀ ਦੀ ਕੋਈ ਸਪੋਰਟ ਨਹੀਂ ਕਰਾਂਗੇ। ਮੈਂ ਆਪਣੇ ਵਾਰਡ ਤੋਂ ਪੂਰੇ ਆਪਣੇ ਵਾਰਡ ਦੇ ਨਿਵਾਸੀਆਂ ਨੂੰ ਤਾਂ ਚਾਹੇ ਅਸੀਂ ਨੋਟਾਂ ਦੇ ਬਟਨ ਦੱਬੀਏ, ਚਾਹੇ ਹੋਰ ਕੋਈ ਵੀ ਅਸੀਂ ਫੈਸਲਾ ਲਈਏ, ਅਸੀਂ ਧਰਮਵੀਰ ਗਾਂਧੀ ਦੀ ਸਪੋਰਟ ਨਹੀਂ ਕਰਾਂਗੇ। ਹਾਂ, ਅਸੀਂ ਹਰਦਿਆਲ ਸਿੰਘ ਕੰਬੋਜ ਦੇ ਪੱਕੇ ਸਿਪਾਹੀ ਹਾਂ, ਜਿਹੜਾ ਦਿਨ ਰਾਤ ਸਾਡੇ ਨਾਲ ਖੜਿਆ, ਸਾਡੇ ਦੁੱਖਾਂ ਵਿੱਚ ਸੁੱਖਾਂ ਵਿੱਚ ਸਾਡੇ ਨਾਲ ਖੜਿਆ, ਹਰ ਵਰਕਰ ਲਈ ਦਿਨ ਰਾਤ ਕਰਿਆ, ਅਸੀਂ ਉਹਦੇ ਨਾਲ ਹੈ, ਲੇਕਿਨ ਅਸੀਂ ਧਰਮਵੀਰ ਗਾਂਧੀ ਦੀ ਪੂਰੀ ਡਟ ਕੇ ਵਿਰੋਧ ਕਰਾਂਗੇ।
ਸੋ ਆਪਣੇ ਨਾਲ ਕਾਂਗਰਸ ਦੇ ਵਰਕਰ ਸੀ, ਤੁਸੀਂ ਕੀ ਕਹਿਣਾ ਚਾਹੋ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ ਵੀ ਸਾਨੂੰ ਤੇ ਉਹ ਲੀਡਰ ਚਾਹੀਦਾ ਹੈ ਜਿਹੜਾ ਸਾਡੇ ਵਰਕਰਾਂ ਦੇ ਨਾਲ ਖੜੇ ਕੰਮ ਕਰਾਵੇ। ਹੁਣ ਸਾਡੇ 200 ਬੰਦਿਆਂ ਦੇ ਪਰਚਾ ਹੋ ਗਿਆ ਹੈ। ਦਿਨ ਰਾਤ ਜੋ ਕੰਬੋਜ ਸਾਹਿਬ ਨੇ 11 12 12 ਵਜੇ ਵੀ ਅਸੀਂ ਥਾਣਿਆਂ 'ਚੋਂ ਬੰਦੇ ਛਡਾ ਕੇ ਲਿਆਂਦੇ ਰਹੇ ਆ। ਆਪਣੇ ਬਰੋਡ ਵਾਲੇ ਐਮਸੀ ਜਿਹੜਾ ਪ੍ਰਧਾਨ ਉਹਦੇ ਤੇ ਹੋ ਗਿਆ, ਸਾਡੇ ਇੱਥੇ ਆਪਣੇ ਐਮਸੀ ਸੀ ਸਮਾਣੇ ਵਾਲੇ ਦੇ ਹੋ ਗਿਆ। ਅਸੀਂ ਕਹਿੰਦੇ ਆ ਵੀ ਕੈਂਡੀਡੇਟ ਹੋਣਾ ਚਾਹੀਦਾ ਜੀ ਲੋਕਲ, ਚਾਹੇ ਲੋਕਲ ਲਾ ਲਓ ਚਾਹੇ ਟਕਸਾਲੀ ਲਾ ਲਓ। ਜੇ ਅਸੀਂ ਅੱਜ ਇਹਨਾਂ ਨੂੰ ਵੋਟਾਂ ਪਾ ਦਿਆਂਗੇ, ਜਿਤਾ ਦਿੰਦੇ ਆ, ਕੱਲ੍ਹ ਨੂੰ ਤੇ ਇਹਦੇ ਫਿਰ ਹੋਰ ਹੌਸਲਾ ਅਫਜ਼ਾਈ ਹੋ ਜੇ, ਕੱਲ੍ਹ ਨੂੰ ਹੋਰ ਪਾਰਟੀ ਕੋਈ ਕਿਸੇ ਨੂੰ ਲਿਆ ਕੇ ਖੜਾ ਦੇਗੀ। ਤੇ ਜਿਹੜੇ 25 25 ਸਾਲ ਤੋਂ 30 30 ਸਾਲ ਤੋਂ ਤੱਪੜ ਝਾੜ ਰਹੇ ਨੇ, ਇਹ ਕਿੱਧਰ ਜਾਣਗੇ? ਇਹ ਸਾਡਾ ਇਹ ਜਿਹੜੇ ਵਰਕਰ ਨੇ, ਇਹ ਕੱਲ੍ਹ ਨੂੰ ਕੀ ਸੋਚਣਗੇ ਵੀ ਅਸੀਂ ਸਾਰੀ ਉਮਰ ਅਸੀਂ ਮਿਹਨਤ ਕਰਦੇ ਰਹੀਏ, ਅੱਗੇ ਜਦੋਂ ਟਾਈਮ ਆਉਂਦਾ ਕੋਈ ਮਤਲਬ ਜਿੱਤਣ ਦਾ ਜਾਂ ਅੱਗੇ ਪਾਰਟੀ ਦੇ ਖੜਨ ਦਾ, ਉਦੋਂ ਦੂਏ ਬੰਦੇ ਆ ਜਾਂਦੇ ਨੇ।
ਫਿਰ ਤੁਸੀਂ ਤੁਰਦੇ ਨੇ ਡਾਕਟਰ ਗਾਂਧੀ ਦੇ ਨਾਲ?
ਵੀਰ ਜੀ, ਅਸੀਂ ਤਾਂ ਦੇਖੋ ਜੀ, ਅਸੀਂ ਤਾਂ ਪਹਿਲਾਂ ਵੀ ਦੇਖ ਲਿਆ ਪਿਛਲੇ 5 ਸਾਲਾਂ ਦੇ ਵਿੱਚ, ਜਿਹੜੇ 5 ਸਾਲ ਇਹ ਜਿੱਤ ਕੇ ਗਏ ਆ ਇੱਥੋਂ, ਉਸ ਟਾਈਮ ਇਹਨਾਂ 9 ਹਲਕਿਆਂ ਦੇ ਵਿੱਚ ਕਿਤੇ ਵੀ ਕਿਸੇ ਬੰਦੇ ਦੀ ਸਾਰ ਨਹੀਂ ਲਈ। ਠੀਕ ਹੈ ਵੀਰ ਜੀ, ਕੱਲ ਇਹ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋ ਗਿਆ, ਉਹਨੂੰ ਚੱਕ ਕੇ ਟਿਕਟ ਦੇਤੀ, ਜਦ ਕਿ ਪਤਾ ਵੀ ਉਹ ਕਿਸੇ ਕੋਲ ਨਹੀਂ ਗਿਆ ਹੈਗਾ। ਮੈਨੂੰ ਤਾਂ ਲੱਗਦਾ ਵੀ ਕਾਂਗਰਸ ਪਾਰਟੀ ਵੀ ਟਿਕਟਾਂ ਜਿਹੜੀਆਂ ਨਾ ਉਹ ਪੈਸਿਆਂ ਨਾਲ ਹੀ ਲੱਗੀ ਵੰਡਣ।
ਰਾਹੁਲ ਗਾਂਧੀ ਦੇ ਨਾਲ ਭਾਰਤ ਜੋੜੋ ਯਾਤਰਾ ਤੇ ਸ਼ਾਮਲ ਹੋਏ ਸੀ।
ਹਾਂਜੀ, ਅਸੀਂ ਮੈਂ ਕਹਿੰਦਾ ਦੇਖੋ ਜੀ, ਅਸੀਂ ਬਿਲਕੁਲ ਅਸੀਂ ਮੈਂ ਕਹਿੰਦਾ ਵੀ ਐਡਾ ਬੜਾ ਇਕੱਠ ਰਾਹੁਲ ਗਾਂਧੀ ਜੀ ਨਾਲ ਜੋੜਿਆ, ਠੀਕ ਹੈ ਜੀ। ਉਦੋਂ ਡਾਕਟਰ ਗਾਂਧੀ ਜੀ ਕਿੱਥੇ ਸੀ? ਕਿਤੇ ਵੀ ਨਹੀਂ, ਸਾਨੂੰ ਤਾਂ ਕਿਤੇ ਦਿਖਦਾ ਨਹੀਂ। ਜਿੰਨੇ ਵੀ ਇੱਥੇ ਸਾਡੇ ਇੱਥੇ ਮੀਟਿੰਗ ਦੇ ਵਿੱਚ ਝਾੜੂ ਵਰਕਰ ਆਏ ਹੋਏ ਆ, ਉਹ ਸਾਰਿਆਂ ਦਾ ਇਹੀ ਮੰਨਣਾ ਕਿ ਅਸੀਂ ਰਾਹੁਲ ਗਾਂਧੀ ਨਾ ਉਹਦਾ ਧਰਮਵੀਰ ਗਾਂਧੀ ਦਾ ਵਿਰੋਧ ਕਰਾਂਗੇ, ਠੀਕ ਹੈ ਜੀ। ਉਹਨੂੰ ਕੋਈ ਵੋਟ ਨਹੀਂ ਪਾਉਂਦੀ। ਅਸੀਂ ਪਹਿਲਾਂ ਪਾ ਕੇ ਦੇਖ ਲਿਆ, ਜਿਹੜਾ ਬੰਦੇ ਨੇ ਸਾਡੀ ਸਾਰ ਲੈਣੇ ਨਹੀਂ ਆਉਣਾ, ਫਿਰ ਅਸੀਂ ਉਹਨੂੰ ਵੋਟਾਂ ਪਾ ਕੇ ਕੀ ਕਰਨਾ? ਅਸੀਂ ਕਿ ਉਹਦੇ ਧਨੀਆ ਲੈਣਾ, ਠੀਕ ਹੈ ਜੀ। ਅਸੀਂ ਦੇਖੋ ਨਾ ਕਿਸੇ ਹੋਰ ਨੂੰ ਵੋਟ ਪਾਉਣੀ ਆ, ਅਸੀਂ ਨੋਟਾ ਵਾਲਾ ਬਟਨ ਦੱਬ ਦਾਂਗੇ, ਠੀਕ ਆ ਜੀ। ਮੈਨੂੰ ਤਾਂ ਲੱਗਦਾ ਵੀ ਜਿਹੜੀ ਕਾਂਗਰਸ ਪਾਰਟੀ ਆ, ਉਹ ਵੀ ਪੈਸੇ ਲੈ ਕੇ ਟਿਕਟਾਂ ਵੰਡਣ ਲੱਗ ਗਈ। ਇਹ ਬਾਜਵਾ ਸਾਹਿਬ ਦੀ ਸਾਰੀ ਕਰੀ ਮੇਲ ਭੁਗਤਰ ਜਿਹੜੀ ਆ ਹੈਗੀ ਆ ਬਾਜਵਾ ਸਾਹਿਬ ਦੀ ਆ। ਉਹਨਾਂ ਨੂੰ ਦਿਖ ਗਿਆ ਵੀ ਹਾਂ ਵੀ ਜਿਹੜੀ ਪਟਿਆਲੇ ਜ਼ਿਲ੍ਹੇ ਦੀ ਸੀਟ ਆ, ਉਹ ਸਰਦਾਰ ਹਰਦਿਆਲ ਸਿੰਘ ਕੰਬੋਜ ਨੇ ਉਹ ਕੱਢ ਲੈਣੀ ਹੈਗੀ, ਇਸ ਕਰਕੇ ਇਹਨੂੰ ਪਿੱਛੇ ਕਰ ਦਿੱਤਾ ਗਿਆ।
ਪ੍ਰਤਾਪ ਸਿੰਘ ਬਾਜਵਾ ਦੀ ਤੁਸੀਂ ਗੱਲ ਕਰ ਰਹੇ ਹੋ, ਪ੍ਰਤਾਪ ਸਿੰਘ ਬਾਜਵਾ ਨੂੰ ਕੀ ਮਤਲਬ ਹੋ ਸਕਦਾ ਕਿ ਹਰਦਿਆਲ ਸਿੰਘ ਕੰਬੋਜ ਜੀ ਜਿੱਤਣ ਤੋਂ ਡਰ ਰਹੇ ਨੇ?
ਉਹਨਾਂ ਨੂੰ ਆਪਣਾ ਡਰ ਲੱਗਦਾ ਕਿ ਵੀ ਇਹ ਮੁੱਖ ਮੰਤਰੀ ਵਾਲੀ ਕੁਰਸੀ ਤੇ ਹੋਰ ਨਾ ਕੋਈ ਚੜ੍ਹ ਜਾਵੇ ਆਣ ਕੇ, ਠੀਕ ਆ ਜੀ। ਉਹਨਾਂ ਨੂੰ ਇਹ ਡਰ ਆ।
ਹਰਦਿਆਲ ਜੀ ਹੈਗੇ ਨੇ ਮੁੱਖ ਮੰਤਰੀ ਦੌੜ 'ਚ?
ਦੇਖੋ ਜੀ, ਉਹਨਾਂ ਦੀ ਜਿਹੜੀ ਸੇਵਾ ਹੈ, ਉਹਦੇ ਸਾਡੀ ਮਤਲਬ ਇਹ ਸੋਚ ਆ ਵੀ ਜਿੰਨੀ ਸੇਵਾ ਸਰਦਾਰ ਹਰਦਿਆਲ ਸਿੰਘ ਜੀ ਦੀ ਕਾਂਗਰਸ ਪਾਰਟੀ ਲਈ ਹੈਗੀ ਹੈ ਨਾ, ਉਹ ਬਹੁਤ ਜ਼ਿਆਦਾ ਸੱਚੀ ਸੁੱਚੀ ਹੈ। ਤੇ ਉਹ ਜਿੰਨਾ ਵਰਕਰ ਦੇ ਨਾਲ ਰਹਿ ਕੇ ਉਹ ਕੰਮ ਕਰਦੇ ਆ ਨਾ, ਓਨਾ ਕੋਈ ਲੀਡਰ ਨਹੀਂ ਕੰਮ ਕਰਦਾ ਹੈਗਾ ਵਰਕਰ ਦੇ ਨਾਲ ਰਹਿ ਕੇ। ਸੋ ਇਸ ਕਰਕੇ ਅਸੀਂ ਕਹਿੰਦੇ ਆ ਵੀ ਇਹ ਜਿਹੜਾ ਪਛਾੜਿਆ ਗਿਆ, ਮਤਲਬ ਸਰਦਾਰ ਹਰਦਿਆਲ ਸਿੰਘ ਨੂੰ ਪਛਾੜਿਆ ਗਿਆ ਏ ਤਾਂ ਕਿ ਉਹਦੀ ਜਿਹੜੀ ਜਿੰਨੀ ਬੁੱਕਤ ਇੱਥੇ 9 ਹਲਕਿਆਂ ਦੇ ਵਿੱਚ ਬਣੀ ਹੋਈ ਸੀ, ਉਸ ਨੂੰ ਪਛਾੜਨ ਦੇ ਕਾਰਨ ਇਹ ਟਿਕਟ ਧਰਮਵੀਰ ਗਾਂਧੀ ਨੂੰ ਦਿੱਤੀ ਗਈ ਆ।
ਬਿਲਕੁਲ ਜੀ। ਸੋ ਆਪਣੇ ਨਾਲ ਕਾਂਗਰਸ ਦੇ ਵਰਕਰ ਸੀ ਜਿਹੜੇ ਵਿਰੋਧ ਕਰ ਰਹੇ ਨੇ ਡਾਕਟਰ ਧਰਮਵੀਰ ਗਾਂਧੀ ਦਾ।